ਨਾਨਕ ਨਾਮ ਲੇਵਾ ਸੰਗਤਾਂ ਦੇਸ਼ ਵਿਦੇਸ਼ ਤੋਂ ਜਿੰਨੀਆਂ ਵੀ ਸਿੱਖ ਸੰਗਤਾਂ ਸ੍ਰੀ ਅਨੰਦਪੁਰ ਸਾਹਿਬ, ਉਹ ਖਾਲਸਾ ਪੰਥ ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਨਿਸ਼ਾਨ ਤੇ ਨਗਾਰੇ ਦੇ ਕੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਜਿਹਨੂੰ ਨਿਸ਼ਾਨ ਤੇ ਨਗਾਰੇ ਦੇ ਕੇ ਪੰਥ ਪਾਤਸ਼ਾਹ ਬਣਾ ਕੇ ਬਾਬਾ ਵਿਨੋਦ ਸਿੰਘ ਨੂੰ ਜਥੇਦਾਰ ਬਣਾ ਕੇ ਤੋਰਿਆ, ਉਹ ਅੱਜ ਦਲ ਪੰਥ ਆਪਣਾ ਜਿਹੜਾ ਤਿਉਹਾਰ ਆ ਮਨਾਉਂਦਾ ਹੋਇਆ ਤੇ ਵਿਸਾਖੀ ਦੇ ਦਮਦਮਾ ਸਾਹਿਬ ਦੇ ਕਮਰ ਕੱਸੇ ਕਰਕੇ ਪਹਿਲੇ ਪੜਾਅ ਕਿਲ੍ਹਾ ਗੁਰਦੁਆਰਾ ਨਿਰਮੋਹਗੜ੍ਹ ਸਾਹਿਬ ਵਿਖੇ ਪਹੁੰਚ ਕਰਕੇ ਹਰ ਸਾਲ ਦੀ ਤਰ੍ਹਾਂ ਜਿੱਥੇ ਧਾਰਮਿਕ ਦੀਵਾਨ, ਜਿੱਥੇ ਧਾਰਮਿਕ ਦੀਵਾਨਾਂ ਦੇ ਵਿੱਚ ਕਵੀਸ਼ਰੀ ਜਥੇ, ਕੀਰਤਨੀਏ ਜਥੇ, ਕਥਾਵਾਚਕ ਜਨ ਤੇ ਪਤਵੰਤੇ ਮਹਾਂਪੁਰਸ਼ ਸੱਜਣ ਸਿੰਘ ਸਾਹਿਬਾਨ, ਸ਼੍ਰੋਮਣੀ ਸੇਵਾ ਰਤਨ, ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ ਛਿਆਨਵੇਂ ਕਰੋੜੀ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ, ਜਿਹੜੇ ਉਹ ਵੀ ਇੱਥੇ ਇਸ ਸਥਾਨ ਦੇ ਉੱਪਰ ਆਏ ਤੇ ਸੰਗਤਾਂ ਦੇ ਵਿੱਚ ਉਹਨਾਂ ਨੇ ਵੀ ਆਣ ਕੇ ਜਿਹੜਾ ਹਾਜ਼ਰੀ ਲਵਾਈ ਤੇ ਨਾਲੇ ਦਰਸ਼ਨ ਦੀਦਾਰੇ ਕੀਤੇ ਸੰਗਤਾਂ ਦੇ। ਤੇ ਉਸ ਤੋਂ ਉਪਰੰਤ ਖਾਲਸੇ ਪੰਥ ਨੇ ਧਾਰਮਿਕ ਤੇ ਦੀਵਾਨਾਂ ਦੇ ਉਪਰੰਤ ਜਦੋਂ ਘੋੜ ਦੌੜ ਦੇ ਵਾਸਤੇ ਘੋੜਿਆਂ ਨੂੰ ਰਾਕਿਆਂ ਨੂੰ ਕੱਸ ਕੇ ਤੇ ਇਸ ਸਥਾਨ ਤੇ ਹਰ ਸਾਲ ਦੀ ਤਰ੍ਹਾਂ ਘੋੜ ਦੌੜ ਕਰਾਈ, ਨਾਲੇ ਜਿਹੜੇ ਨਿਹੰਗ ਸਿੰਘਾਂ ਦੇ ਨੇਜੇਬਾਜ਼ੀ ਦੇ ਜੌਹਰ ਨੇ, ਉਸ ਤੋਂ ਉਪਰੰਤ ਗੱਤਕੇਬਾਜ਼ੀ ਦੇ ਜੌਹਰ ਦਿਖਾਏ ਗਏ। ਗੱਤਕੇਬਾਜ਼ੀ ਦੀਆਂ ਟੀਮਾਂ ਆਈਆਂ, ਨਿਹੰਗ ਸਿੰਘ ਫੌਜਾਂ ਨੇ ਜਿਹੜਾ ਗੱਤਕਾਬਾਜ਼ੀ ਦੇ ਸੰਗਤਾਂ ਨੂੰ ਜਿਹੜਾ ਗੁਰੂ ਗੋਬਿੰਦ ਸਿੰਘ ਦਾ ਪੁਰਾਤਨ ਵਿਰਸਾ ਹੀ ਜਿਹੜਾ ਗੱਤਕੇਬਾਜ਼ੀ ਦਾ, ਉਹ ਵੀ ਸਾਰਾ ਦਰਸ਼ਨ ਕਰਵਾਏ ਨੇ। ਤੇ ਇਸ, ਇਸ ਪਾਵਨ ਪਵਿੱਤਰ ਸਥਾਨ ਤੇ ਜਿੰਨੀਆਂ ਵੀ ਸੰਗਤਾਂ ਆਈਆਂ ਨੇ, ਸੋ ਸ਼ਹੀਦ ਸਿੰਘ ਕਿਰਪਾ ਕਰਨ, ਉਹਨਾਂ ਸਾਰਿਆਂ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਪੂਰਨ ਕਰਨ, ਜਿਨ੍ਹਾਂ ਨੇ ਇੱਥੇ ਤਨ ਮਨ ਧਨ ਦੇ ਨਾਲ ਸੇਵਾ ਕੀਤੀਆਂ ਨੇ, ਆਈ ਹੋਈ ਸੰਗਤ ਵਾਸਤੇ, ਪੰਥ ਵਾਸਤੇ, ਜੀ ਆਇਆਂ ਵਾਸਤੇ ਸਾਰੇ ਪ੍ਰਬੰਧ ਕੀਤੇ ਨੇ। ਸੋ ਸਾਰੇ ਇਲਾਕੇ ਦਾ ਜਿੱਥੇ ਧੰਨਵਾਦ ਹੈ, ਉੱਥੇ ਇਸ ਪੰਥ ਦਾ ਵੀ ਧੰਨਵਾਦ ਹੈ ਜਿਹੜਾ ਪੰਥ ਹਰ ਸਾਲ ਆਪਾਂ ਨੂੰ ਕੋਈ ਨਵਾਂ ਸੇਧ ਦੇਣ ਵਾਸਤੇ ਤੇ ਆਪਣੇ ਬੱਚਿਆਂ ਨੂੰ ਗੁਰਸਿੱਖੀ ਜੀਵਨ ਦੇ ਨਾਲ ਜੋੜਨ ਵਾਸਤੇ ਆਉਂਦਾ, ਖੰਡੇ ਬਾਟੇ ਦੀ ਦਾਤ ਵਾਸਤੇ ਜਿਹੜਾ ਪ੍ਰੇਰਿਤ ਕਰਦਾ। ਤੇ ਹਰ ਸਾਲ ਇਸੇ ਤਰ੍ਹਾਂ ਹੀ ਚੱਕਰਵਰਤੀ ਜਿਹੜਾ ਵਹੀਰ ਹੈ ਪੜਾਉ ਪੜਾਈ ਹੁੰਦਾ ਆ, ਪਿੰਡੋਂ ਪਿੰਡੀ ਜਾਂਦਾ ਹੋਇਆ ਖੰਡੇ ਬਾਟੇ ਦੀ ਪੌਲ ਵੀ ਦਿੰਦਾ ਤੇ ਗੁਰਸਿੱਖੀ ਜੀਵਨ ਜਿਹੜਾ ਜਿਹੜਾ ਮਹਾਰਾਜ ਦਾ ਹੁਕਮ ਹੈ ਤੇ ਗੁਰਸਿੱਖ ਬਣਨ ਦਾ ਤੇ ਉਹਦਾ ਉਪਦੇਸ਼ ਵੀ ਕਰਦਾ ਤੇ ਆਪਣੇ ਜਿਹੜਾ ਗੁਰਸਿੱਖੀ ਜੀਵਨ ਦੇ ਨਾਲ ਜੋੜ ਕੇ ਤੇ ਇਹ ਖਾਲਸੇ ਪੰਥ 'ਚ ਵਾਧਾ ਕਰਦਾ। ਸੋ ਅੱਜ ਉਸੇ ਤਰ੍ਹਾਂ ਹੀ ਇਸ ਗੁਰਦੁਆਰਾ ਕਿਲ੍ਹਾ ਨਿਰਮੋਹਗੜ੍ਹ ਸਾਹਿਬ ਵਿਖੇ ਵੀ ਖਾਲਸਾ ਪੰਥ ਇਕੱਠਾ ਹੋਇਆ। ਕੱਲ੍ਹ ਦੇ ਉਤਾਰੇ ਕੀਤੇ ਸਨ, ਅੱਜ ਇੱਥੇ ਧਾਰਮਿਕ ਦੀਵਾਨਾਂ ਤੋਂ ਬਾਅਦ, ਘੋੜ ਦੌੜ ਤੋਂ ਬਾਅਦ, ਗੱਤਕੇਬਾਜ਼ੀ ਤੋਂ ਬਾਅਦ ਹੁਣ ਸਮਾਪਤੀ ਹੋਈ ਹੈ। ਕੱਲ੍ਹ ਨੂੰ ਇੱਥੋਂ ਚਾਲਾ ਪਾ ਕੇ ਅਗਲੇ ਪਿੰਡ ਜਾਣਗੇ। ਸੋ ਇੰਨਾ ਕੁਝ ਕਹਿੰਦੇ ਹੋਏ ਖਿਮਾ ਦੇ ਜਾਚਕਾਂ, ਸੋ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ।